ਇਸ ਵਕਤ ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਘਿਰੇ ਹੋਏ ਆ ਤੇ ਮਦਦ ਦੀ ਗੁਹਾਰ ਲਗਾ ਰਹੇ ਨੇ। ਦੂਸਰੇ ਪਾਸੇ ਅੱਜ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਦਾ ਹਾਲ ਜਾਣਨਾ ਸੀ, ਜਗ੍ਹਾ ਜਗ੍ਹਾ ਜਾ ਕੇ ਉਹਨਾਂ ਨੇ ਦੌਰਾ ਕਰਨਾ ਸੀ, ਪਰ ਅਚਾਨਕ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਪੈ ਗਏ ਨੇ। ਹਾਲਾਂਕਿ ਅਰਵਿੰਦ ਕੇਜਰੀਵਾਲ ਤਾਂ ਦਿੱਲੀ ਤੋਂ ਪੰਜਾਬ ਪਹੁੰਚ ਗਏ ਨੇ, ਚੰਡੀਗੜ੍ਹ ਪਹੁੰਚੇ ਨੇ, ਉਹ ਭਗਵੰਤ ਮਾਨ ਨੂੰ ਮਿਲ ਰਹੇ ਨੇ ਕਿਉਂਕਿ ਭਗਵੰਤ ਮਾਨ ਬਿਮਾਰ ਹੈ, ਉਹਨਾਂ ਦਾ ਹਾਲ ਚਾਲ ਜਾਣ ਰਹੇ ਹੈ। ਜਿੱਥੇ ਇਹਨਾਂ ਨੇ ਅੱਜ ਪੰਜਾਬ ਦੇ ਲੋਕਾਂ ਦਾ ਹਾਲ ਜਾਣਨਾ ਸੀ, ਪਰ ਹੁਣ ਅਰਵਿੰਦ ਕੇਜਰੀਵਾਲ ਨੂੰ ਭਗਵੰਤ ਮਾਨ ਦਾ ਹਾਲ ਜਾਣਨਾ ਪੈ ਰਿਹਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਹੋ ਗਏ। ਹੁਣ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਗਵੰਤ ਮਾਨ ਪੰਜਾਬ ਦੇ ਦੌਰੇ ਤੇ ਅੱਜ ਨਹੀਂ ਜਾ ਸਕਣਗੇ, ਉਹਨਾਂ ਦੇ ਜਿੰਨੇ ਪ੍ਰੋਗਰਾਮ ਹੈ ਅੱਜ ਉਹ ਕੈਂਸਲ ਕਰ ਦਿੱਤੇ ਗਏ। ਹਾਲਾਂਕਿ ਹੁਣ ਕੀ ਇਕੱਲੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦਾ ਹਾਲ ਜਾਣਨਗੇ? ਕਿਉਂਕਿ ਉਹ ਪੰਜਾਬ ਸਪੈਸ਼ਲ ਇਸੇ ਕਰਕੇ ਆਏ ਆ ਤਾਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਸਕੇ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਚੀਜ਼ਾਂ ਦਾ ਨਿਰੀਖਣ ਕੀਤਾ ਜਾ ਜਾ ਸਕੇ, ਨੁਕਸਾਨ ਦਾ ਨਿਰੀਖਣ ਕੀਤਾ ਜਾ ਸਕੇ, ਉਸ ਤੋਂ ਬਾਅਦ ਪਲੈਨਿੰਗ ਕੀਤੀ ਜਾ ਸਕੇ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਭਗਵੰਤ ਮਾਨ ਹੁਣ ਉਹਨਾਂ ਦੇ ਨਾਲ ਨਹੀਂ ਜਾਣਗੇ। ਹਾਲਾਂਕਿ ਕੀ ਕਾਰਨ ਰਹੇ ਉਹਨਾਂ ਦੀ ਬਿਮਾਰੀ ਦੇ, ਇਹ ਚੀਜ਼ਾਂ ਤਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ, ਪਰ ਅਚਾਨਕ ਇਹ ਜਾਣਕਾਰੀ ਆਉਂਦੀ ਕਿ ਉਹਨਾਂ ਦੇ ਅੱਜ ਸਾਰੇ ਬਿਮਾਰੀ ਕਰਕੇ ਪੰਜਾਬ ਦੇ ਦੌਰੇ ਕੈਂਸਲ ਕਰ ਦਿੱਤੇ ਗਏ ਆ। ਦੂਸਰੇ ਪਾਸੇ ਜੇਕਰ ਤੁਹਾਨੂੰ ਹੜ੍ਹਾਂ ਦੀ ਜਾਣਕਾਰੀ ਦੱਸ ਦਈਏ ਤਾਂ ਇਸ ਵਕਤ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਉਸ ਇਲਾਕੇ ਦੇ ਵਿੱਚ ਚਾਹੇ ਤਰਨਤਾਰਨ ਹੋ ਗਏ, ਅਜਨਾਲਾ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਹਜੇ ਵੀ ਕਾਫੀ ਜਿਹੜੀ ਮਾਰ ਹੜ੍ਹ ਦੀ ਵੱਜ ਰਹੀ ਹੈ। ਦੂਸਰੇ ਪਾਸੇ ਘੱਗਰ ਵੀ ਆਪਣੇ ਉਫਾਨ ਤੇ ਹੈ। ਘੱਗਰ ਨੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ, ਸਾਰੇ ਮੀਟਰ ਜਿਹੜੇ ਮਾਪਦੰਡ ਸੀ ਉਸ ਨੂੰ ਪਾਰ ਕਰ ਲਿਆ, ਆਪਣੇ ਉਫਾਨ ਤੇ ਵਹਿ ਰਿਹਾ। ਤੇ ਉਧਰੋਂ ਜੇਕਰ ਆਪਾਂ ਨੰਗਲ ਜਾਂ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਮੰਤਰੀ ਹਰਜੋਤ ਬੈਂਸ ਹੋਣਾ ਨੇ ਉਸ ਦੀ ਜਾਣਕਾਰੀ ਦਿੱਤੀ ਹੈ ਕਿ ਸਿਰਫ ਇੱਕ ਫੁੱਟ, ਜਿਵੇਂ ਕੱਲ ਸੋਲਾਂ ਸੌ ਅਠੱਤਰ ਫੁੱਟ ਸੀ, ਸੋਲਾਂ ਸੌ ਅੱਸੀ ਫੁੱਟ ਜਿਹੜਾ ਖਤਰੇ ਦਾ ਨੁਕਸਾਨ ਦੇ ਉੱਪਰ ਭਾਖੜਾ ਡੈਮ ਜਿਹੜਾ ਮੰਨਿਆ ਜਾਂਦਾ ਹੈਗਾ, ਉਸ ਦਾ ਲੈਵਲ ਮੰਨਿਆ ਜਾਂਦਾ, ਪਰ ਹੁਣ ਸਿਰਫ ਇੱਕ ਫੁੱਟ ਹੇਠਾਂ ਰਹਿ ਗਿਆ ਖਤਰੇ ਦੇ ਨਿਸ਼ਾਨ ਤੋਂ। ਤੇ ਹੁਣ ਥੋੜੀ ਦੇਰ ਦੇ ਵਿੱਚ ਕੋਲ ਲਈ ਜਾ ਸਕਦੀ ਹੈ ਕਿ ਭਾਖੜਾ ਜਾਂ ਨੰਗਲ ਡੈਮ ਦੇ ਵਿੱਚੋਂ ਪਾਣੀ ਕਿੰਨੇ ਕਿਊਸਿਕ ਛੱਡਣਾ। ਹਾਲਾਂਕਿ ਹਰਜੋਤ ਬੈਂਸ ਉਹਨਾਂ ਨੇ ਕਿਹਾ ਸੀ ਕਿ ਪੰਜ ਪੰਜ ਹਜ਼ਾਰ ਕਿਊਸਿਕ ਕਰਕੇ ਛੱਡਿਆ ਜਾਊਗਾ। ਹਜੇ ਤੱਕ ਤਾਂ ਉਸੇ ਸਥਿਤੀ ਦੇ ਅਨੁਸਾਰ ਹੀ ਪਾਣੀ ਛੱਡਿਆ ਜਾਊਗਾ, ਪਰ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ, ਉਸ ਤੋਂ ਬਾਅਦ ਹੁਣ ਉਸ ਨੂੰ ਵਧਾਇਆ ਵੀ ਜਾ ਸਕਦਾ, ਉਸ ਤੋਂ ਵੱਧ ਪਾਣੀ ਵੀ ਛੱਡਿਆ ਜਾ ਸਕਦਾ ਹੈ। ਹਾਲਾਂਕਿ ਸਤਲੁਜ ਤੋਂ ਕੁਝ ਰਾਹਤ ਵਾਲੀ ਖਬਰ ਹੈਗੀ, ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਥੋੜਾ ਜਿਹਾ ਘੱਟ ਹੋਇਆ। ਤੇ ਇਸ ਮੌਕੇ ਜਿੱਥੇ ਪੰਜਾਬ ਦੇ ਪੂਰੇ ਇਲਾਕਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਬਾੜ ਪ੍ਰਭਾਵਿਤ ਘੋਸ਼ਿਤ ਕਰ ਦਿੱਤਾ, ਹੜ੍ਹ ਪ੍ਰਭਾਵਿਤ ਘੋਸ਼ਿਤ ਕਰ ਦਿੱਤਾ, ਉਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਦੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਚਾਲ ਜਾਣੇ ਤੇ ਸਥਿਤੀ ਦਾ ਜਾਇਜ਼ਾ ਲਿਆ ਜਾਵੇ। ਪਰ ਹੁਣ ਮੁੱਖ ਮੰਤਰੀ ਬਿਮਾਰ ਹੋ ਗਿਆ, ਇਸ ਕਰਕੇ ਹੋ ਸਕਦਾ ਕਿ ਇਕੱਲੇ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਹੈ, ਉਹੀ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕਰਨ, ਉਹਨਾਂ ਦਾ ਹਾਲ ਜਾਣਨ ਤੇ ਉਸ ਤਰੀਕੇ ਦੇ ਨਾਲ ਰਾਹਤ ਦੇ ਕਾਰਜ ਉੱਥੇ ਕਰਵਾਏ ਜਾਣ। ਧੰਨਵਾਦ, ਬਣੇ ਰਹੋ ਪੁਆਇੰਟ ਆਫ ਪੰਜਾਬ ਦੇ ਨਾਲ।